ਵੈਸ਼ਨੂੰ ਵਿਆਹ ਵਿੱਚ ਖਾਲੀ ਕੁਰਸੀਆਂ ਦੇ ਮੂਹਰੇ ਨੱਚਦੀਆਂ ਰਹੀਆਂ ਆਰਕੈਸਟਰਾ, ਵੀਡੀਓ ਹੋਈ ਬਹੁਤ ਹੀ ਵਾਇਰਲ। ਤੁਸੀਂ ਦੇਖ ਰਹੇ ਹੋ sanjhi awaaz। ਅਕਸਰ ਹੀ ਵਿਆਹਾਂ ਵਿੱਚ ਕੋਈ ਤਾਂ ਪੰਜਾਬੀ ਸਿੰਗਰ ਲਗਵਾਉਂਦਾ ਹੈ ਅਤੇ ਕੋਈ ਆਰਕੈਸਟਰਾ, ਪਰ ਹੁਣ ਇੱਕ ਪੈਲਸ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੈਲਸ ਵਿੱਚ dj ਲੱਗਿਆ ਹੋਇਆ ਹੈ ਅਤੇ ਆਰਕੈਸਟਰਾ ਖਾਲੀ ਕੁਰਸੀਆਂ ਦੇ ਸਾਹਮਣੇ ਨੱਚ ਰਹੀਆਂ ਨੇ। ਦਰਅਸਲ ਇਸ ਵਿਆਹ ਵਿੱਚ dj palace ਦੇ ਬਾਹਰ ਗਰਾਊਂਡ ਵਿੱਚ ਲਗਵਾਇਆ ਗਿਆ ਸੀ ਅਤੇ ਇਹ ਵਿਆਹ ਬਿਲਕੁਲ ਵੈਸ਼ਨੂੰ ਸੀ। ਇਸ ਵਿਆਹ ਵਿੱਚ ਨਾ ਤਾਂ ਮੀਟ ਸੀ ਅਤੇ ਨਾ ਹੀ ਸ਼ਰਾਬ ਸੀ, ਜਿਸ ਕਰਕੇ ਕੋਈ ਵੀ ਟਿਕ ਕੇ ਨਹੀਂ ਬੈਠ ਰਿਹਾ ਸੀ ਅਤੇ ਸਾਰੇ ਹੀ ਜਲਦੀ ਜਲਦੀ ਸ਼ਗਨ ਪਾ ਕੇ ਮੁੜੀ ਜਾ ਰਹੇ ਸਨ। ਕੋਈ ਵੀ ਆਰਕੈਸਟਰਾ ਨੂੰ ਨਹੀਂ ਦੇਖ ਰਿਹਾ ਸੀ ਅਤੇ ਵਿਆਹ ਵਿੱਚ ਆਈਆਂ ਸਾਰੀਆਂ ਔਰਤਾਂ ਵੀ ਪੈਲਸ ਦੇ ਅੰਦਰ ਹੀ ਸੀ। dj ਵਾਲਿਆਂ ਨੇ ਤਾਂ ਬਹੁਤ ਲੌਸਮੈਂਟ ਕੀਤੀ ਕਿ ਬਾਹਰ ਆ ਕੇ ਪ੍ਰੋਗਰਾਮ ਦਾ ਆਨੰਦ ਮਾਣੋ, ਪਰ ਕੋਈ ਵੀ ਟਿਕ ਕੇ ਨਹੀਂ ਬੈਠ ਰਿਹਾ ਸੀ, ਜਿਸ ਕਰਕੇ ਆਰਕੈਸਟਰਾ ਖਾਲੀ ਕੁਰਸੀਆਂ ਮੂਹਰੇ ਹੀ ਨੱਚ ਰਹੀਆਂ ਸੀ ਅਤੇ ਦੇਖ ਰਹੀਆਂ ਸੀ ਕਿ ਸ਼ਾਇਦ ਕੋਈ ਨੱਚਦਾ ਦੇਖ ਕੇ ਬਾਹਰ ਆ ਕੇ ਬੈਠ ਜਾਵੇ, ਪਰ ਕੋਈ ਵੀ ਬਾਹਰ ਨਹੀਂ ਆਇਆ। ਸੋ ਇੱਕ ਤਾਂ ਵਿਆਹ ਵੈਸ਼ਨੂੰ ਸੀ ਅਤੇ ਦੂਸਰਾ dj ਬਾਹਰ ਗਰਾਊਂਡ ਵਿੱਚ ਲਗਵਾ ਦਿੱਤਾ ਗਿਆ। ਸੋ ਕੀ ਕਦੇ ਤੁਸੀਂ ਇਹੋ ਜਿਹਾ ਵਿਆਹ ਦੇਖਿਆ ਹੈ ਅਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।